ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜਵਾਨ ਜੇ ਤੇ ਵਧੀਆ ਵਾ, ਤੁਸੀਂ ਜੋ ਵੀ ਕਰੋਗੇ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਰਵੀ ਸਹੋਤਾ ਹੈ, ਸ਼ਿਵ ਸੈਨਾ ਸਰਬ ਧਰਮ ਤੋਂ। ਮੈਟਰ ਇਹ ਵਾ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿੱਛੇ ਜਿਹੇ ਇਹਨਾਂ ਮੁੰਡੇ ਜਿੰਨੇ ਵੀ ਅੱਜ ਇਕੱਠੇ ਹੋ ਕੇ ਸਾਡੇ ਸ਼ਿਵ ਸੈਨਾ ਸਰਬ ਧਰਮ ਕੋਲ ਆਏ ਨੇ, ਤੇ ਇਹਨਾਂ ਦਾ ਜਿਹੜਾ ਹੈ ਕਿ ਇਹ ਕਲਚਰਲ ਪ੍ਰੋਗਰਾਮ ਕਰਦੇ ਨੇ, ਇਹ ਆਖਦੇ ਨੇ ਕਿ ਭਾਜੀ, ਅਸੀਂ ਬਿਲਕੁਲ ਮਰਿਆਦਾ ਵਿੱਚ ਰਹਿ ਕੇ ਤੇ ਡਿਸਿਪਲਿਨ ਵਿੱਚ ਰਹਿ ਕੇ ਕਲਚਰਲ ਪ੍ਰੋਗਰਾਮ ਕਰੀਦਾ ਹੈ ਤੇ ਸਾਨੂੰ ਨਜਾਇਜ਼ ਧਮਕੀਆਂ ਲੱਗਦੀਆਂ ਵਾ ਤੇ ਸਾਡਾ ਰੋਜੀ ਰੋਟੀ ਤੇ ਇਹੀ ਹੈ, ਸਾਨੂੰ ਇਸ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਆਉਂਦਾ। ਤੇ ਕਿਰਪਾ ਕਰਕੇ ਸਾਡੇ ਨਾਲ ਤੁਰੋ ਤੇ ਸਾਡੇ ਨਾਲ। ਸ਼ਿਵ ਸੈਨਾ ਸਰਬ ਧਰਮ ਇਹਨਾਂ ਦੇ ਨਾਲ ਖਲੋਤੀ ਹੈ ਤੇ ਸਦੈਵ ਹੀ ਇਹਨਾਂ ਮੁੰਡਿਆਂ ਦੇ ਨਾਲ ਹੈ, ਕਿਉਂਕਿ ਇਹ ਸਾਰੇ ਹੀ ਬੜੇ ਹੀ ਗਰੀਬ ਵਰਗ ਦੇ ਵਿੱਚੋਂ ਨੇ, ਮੀਡੀਅਮ ਫੈਮਲੀਆਂ ਤੋਂ ਨੇ। ਤੇ ਇਹ ਮੁੰਡੇ ਇਹੀ ਚਾਹੁੰਦੇ ਨੇ ਕਿ ਸਾਡੇ ਜਿਹੜੇ ਪ੍ਰੋਗਰਾਮ ਨੇ ਇਹ ਬੰਦ ਨਾ। ਮੈਂ ਕਹਿੰਦਾ ਵਾਂ ਕਿ ਜਿਹੜੇ ਕਿ ਡਰਾਮਾ ਆਉਂਦੇ ਨੇ ਟੀਵੀ ਦੇ ਵਿੱਚ, ਕਈ ਡਰਾਮੇ ਚੱਲ ਰਹੇ ਨੇ, ਤੇ ਫਿਰ ਉਹਨਾਂ ਤੇ ਵੀ ਰੋਕ ਲੱਗ ਜਾਣੀ ਚਾਹੀਦੀ ਹੈ, ਕਿਉਂਕਿ ਉਹ ਵੀ ਤੇ ਸਾਰੇ ਐਕਟਰ ਜਿਹੜੇ ਰੋਲ ਅਦਾ ਕਰ ਰਹੇ ਨੇ, ਉਹਨਾਂ ਤੇ ਰੋਕ ਕਿਉਂ ਨਹੀਂ ਲੱਗ ਰਹੀ ਹੈ? ਕਿਉਂਕਿ ਇਹ ਕਮਜ਼ੋਰ ਲੋਕ ਨੇ ਤਾਂ ਕਰਕੇ। ਹਾਂ, ਜੇ ਕੋਈ ਮੁੰਡਾ ਡਿਸਿਪਲਿਨ ਨੂੰ ਫਾਲੋ ਨਹੀਂ ਕਰਦਾ, ਮਰਿਆਦਾ ਤੋਂ ਬਾਹਰ ਜਾਂਦਾ, ਫਿਰ ਇਹਨਾਂ ਤੇ ਕਾਰਵਾਈ ਕਰਨੀ ਬਣਦੀ ਹੈ।
ਜੇ ਕੋਈ ਮਰਿਆਦਾ ਤੋਂ ਬਾਹਰ
ਠੀਕ ਹੈ ਨਾ ਜੀ? ਤੇ ਜੇ ਆ ਮਰਿਆਦਾ ਦੇ ਵਿੱਚ ਰਹਿ ਕੇ ਇਹ ਕੰਮ ਕਰਦੇ ਪਏ ਨੇ, ਤੇ ਫਿਰ ਕੀ ਇਹਨਾਂ ਨੂੰ, ਮੈਨੂੰ ਤੇ ਸਮਝ ਨਹੀਂ ਆਉਂਦੀ, ਉਹ ਕਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ ਕਿ ਇਹਨਾਂ ਦੇ ਮਗਰ ਪੈ ਗਈਆਂ ਨੇ ਕਿ ਨਹੀਂ ਵੀ ਕੰਮ ਕਰਨਾ। ਹਾਂ, ਜੇ ਕੋਈ ਗਲਤ ਕੰਮ ਕਰਦੀਆਂ ਨੇ, ਸ਼ਰਾਬ ਪੀ ਕੇ ਕੰਮ ਕਰਦੀਆਂ ਨੇ, ਸੁੱਕਾ ਪੀ ਕੇ ਜਾਂ ਕੋਈ ਹੋਰ ਨਸ਼ਾ ਕਰਕੇ ਇਹ ਕੰਮ ਕਰਦੇ ਨੇ, ਠੀਕ ਹੈ ਜੀ, ਉਹਦੇ ਵਿੱਚ ਤੇ ਅਸੀਂ ਮੰਨਦੇ ਹਾਂ ਕਿ ਯਾਰ ਇਹ ਗਲਤ ਆ, ਅਸੀਂ ਆਪ ਇਹਨਾਂ ਦੇ ਖਿਲਾਫ ਹਾਂ। ਭਰੋਸੇ ਦੀ ਕਿਹੜੀ ਗੱਲ ਹੈ? ਸੋਨੂ ਸੁਦਾਮਾ ਜੀ ਨੂੰ ਮੈਂ ਬੜਾ ਪੁਰਾਣਾ ਜਾਣਦਾ, ਇਹ ਬੜੇ ਹੀ ਅੱਛੇ ਇਨਸਾਨ ਨੇ। ਇਹ ਪਾਰਟੀ ਦੇ ਇਹਨਾਂ ਦੇ ਕਲਚਰਲ ਪ੍ਰਧਾਨ ਨੇ ਇਹਨਾਂ ਦੇ ਮੇਨ, ਠੀਕ ਹੈ ਜੀ। ਇਹ ਬੜੇ ਹੀ ਸਾਫ਼ ਸੁਥਰੇ ਢੰਗ ਨਾਲ ਜਦੋਂ ਵੀ ਇਹਨਾਂ ਨੇ ਝਾਕੀਆਂ ਪੇਸ਼ ਕੀਤੀਆਂ ਨੇ, ਬੜੇ ਸਾਫ਼ ਸੁਥਰੇ ਢੰਗ ਨਾਲ ਕੀਤੀਆਂ ਨੇ, ਠੀਕ ਹੈ। ਆਹ ਮੁੰਡੇ ਸਾਰੇ ਇਹਨਾਂ ਦੇ ਨਾਲ ਹੈ। ਫਾਈਨਲ ਫੈਸਲਾ ਆਇਆ ਕਿ ਆਪਣਾ ਕੰਮ ਕਰਨ, ਅਸੀਂ ਇਹਨਾਂ ਦੇ ਨਾਲ ਖਲੋਤੇ ਹਾਂ।
ਜੈ ਸ਼ੰਕਰ ਸਾਰਿਆਂ ਨੂੰ ਜੀ। ਮੈਂ ਰਾਹੁਲ ਅਲਮਸਤ ਔਰ ਅੱਜ ਮੈਂ ਆਪਣੇ ਸਾਰੇ ਹੀ ਝਾਕੀ ਸਮਾਜ ਪਰਿਵਾਰ ਦੇ ਨਾਲ ਖਲੋਤਾ ਹਾਂ, ਕਿਉਂਕਿ ਇਹ ਆਏ ਦਿਨ ਹੀ ਕੋਈ ਨਾ ਕੋਈ ਮੁੱਦਾ ਉੱਠ ਜਾਂਦਾ ਝਾਕੀਆਂ ਤੋਂ, ਠੀਕ ਹੈ ਜੀ। ਮੈਂ ਇਹ ਨਹੀਂ ਕਹਿਣਾ ਕਿ ਸਾਰੇ ਗਲਤ ਨੇ, ਉਹ ਸਾਰੇ ਠੀਕ ਵੀ ਨਹੀਂ।
ਕਿਉਂਕਿ ਮੈਂ ਐਵੇਂ ਕਹਾਂ ਕਿ ਆਪਣੇ ਤੇ ਪਰਦਾ ਪਾਈ ਜਾਈਏ, ਸਮਾਜ ਦੇ ਵਿੱਚ ਕੁਝ ਲੋਕ ਹੈਗੇ ਵੀ ਨੇ ਕਿ ਜੋ ਗਲਤੀਆਂ ਕਰ ਰਹੇ, ਜਿਹਦਾ ਨੁਕਸਾਨ ਅਸੀਂ ਸਾਰੇ ਭਰ ਰਹੇ ਹਾਂ। ਗਲਤੀ ਕੋਈ ਇੱਕ ਕਰਦਾ, ਉਹ ਵੀ ਲੋਕਲ ਨਹੀਂ ਹੁੰਦਾ, ਕੋਈ ਬਾਹਰੋਂ ਗਰੁੱਪ ਕਿਸੇ ਟਾਈਮ ਆ ਜਾਂਦਾ ਜਾਂ ਸਾਡਾ ਕੋਈ ਬਾਹਰ ਜਾ ਕੇ ਗਲਤੀ ਕਰ ਦਿੰਦਾ ਹੈ, ਉਹ ਗਲਤ ਵੀ ਹੈ। ਬਾਰ-ਬਾਰ ਮੁੱਦਾ ਉੱਠਣ ਦਾ ਕਾਰਨ ਕੀ ਹੈ ਕਿ ਇੱਕ ਸਾਡੇ 'ਚ ਪੋਲਿਸ਼ਿੰਗ ਨਹੀਂ ਹੋ ਰਹੀ, ਅਸੀਂ ਆਪਣੇ ਮੁੱਦੇ ਨਹੀਂ ਪਾਸ ਕਰ ਪਾ ਰਹੇ। ਮੈਂ ਸਾਰੇ ਝਾਕੀ ਸਮਾਜ ਨੂੰ ਇਹੋ ਬੇਨਤੀ ਕਰਾਂਗਾ, ਪਹਿਲਾਂ ਅਸੀਂ ਆਪਣਾ ਆਪ ਸਵਾਰੀਏ। ਚਲੋ ਸਹੋਤਾ ਸਾਹਿਬ ਸਾਡੇ ਖੜ੍ਹੇ ਨੇ, ਇਹ ਤਹਿ ਦਿਲੋਂ ਸਾਡੇ ਨਾਲ ਖੜ੍ਹੇ ਨੇ ਕਿ ਸਾਡੇ ਨਾਲ ਸੱਚ ਦੀ ਲੜਾਈ ਲੜ ਰਹੇ, ਸਾਡੇ ਘਰ ਦੀ ਪਰਿਵਾਰ ਦੀ ਲੜਾਈ ਲੜ ਰਹੇ ਨੇ। ਜੋ ਵੇਖਿਆ ਜਾਵੇ ਤੇ ਸੋਨੂ ਸੁਦਾਮਾ ਜੀ, ਮੈਂ ਹੁਣ ਅਸੀਂ ਸਰੂਪ ਧਾਰਦੇ ਹੀ ਨਹੀਂ, ਪਰ ਅਸੀਂ ਕਿਉਂ ਖੜ੍ਹੇ ਹਾਂ ਕਿ ਨਹੀਂ ਯਾਰ, ਇਸੇ ਲਾਈਨ 'ਚ ਨਿਕਲ ਕੇ ਅਸੀਂ ਵੀ ਅੱਜ ਆਪਣੇ ਘਰ ਬਾਰ 'ਚ ਬੈਠੇ ਰੋਟੀ ਖਾ ਰਹੇ ਹਾਂ ਤੇ ਇਸੇ ਮਿਹਨਤ ਦੀ ਖਾ ਰਹੇ ਹਾਂ। ਅੱਜ ਚਲੋ ਜੋਬ ਕਰ ਰਹੇ, ਜੋ ਵੀ ਕਰ ਰਹੇ ਹਾਂ, ਬਟ ਬੇਸਿਕਲੀ ਅਸੀਂ ਇੱਥੋਂ ਹੀ ਸਟੈਂਡ ਲਿੱਤਾ ਹੈ ਜੀ। ਮੀਟਿੰਗ ਤੋਂ ਪਹਿਲਾਂ ਇਹੋ ਹੀ ਪਹਿਲੇ ਸਹੋਤਾ ਸਾਹਿਬ ਨੂੰ ਵਿਸ਼ਵਾਸ ਦਵਾਇਆ ਹੈ ਕਿ ਪਹਿਲਾਂ ਅਸੀਂ ਆਪਣਾ ਆਪ ਸਵਾਰਾਂਗੇ, ਪਹਿਲਾਂ ਮੈਂ ਗਰੁੱਪ 'ਚ ਵੇਖਾਂਗਾ ਸਾਡੇ ਬੰਦੇ ਗਲਤ ਕਿਹੜੇ ਨੇ, ਹਨਾ। ਪਹਿਲਾਂ ਆਪਾਂ, ਮੈਂ ਜਿਹੜੇ ਸਾਡੇ ਵਿਰੋਧ ਖੜ੍ਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇੱਕ ਵਾਰੀ ਤੁਸੀਂ ਸਾਨੂੰ ਤੇ ਬੁਲਾਓ। ਜੇ ਤੁਸੀਂ ਪਿੱਛੇ ਤੁਹਾਡੇ ਕਹਿਣ ਤੇ ਅਸੀਂ ਜੋ ਤੁਸੀਂ ਕਿਹਾ ਸੀ ਮੁੱਦੇ ਅਸੀਂ ਰੱਖੇ ਸੀ, ਮੰਨੇ, ਅਸੀਂ ਕਮਿਸ਼ਨਰ ਸਾਹਿਬ ਨੂੰ ਲਿਖਤੀ ਦਿੱਤੇ, ਠੀਕ ਹੈ ਜੀ। ਤੁਸੀਂ ਇੱਕ ਵਾਰੀ ਸਾਨੂੰ ਕਾਲ ਕਰੋ ਜਾਂ ਸੋਨੂ ਭਾਈ ਨੂੰ ਕਾਲ ਕਰੋ ਕਿ ਇੱਕ ਵਾਰੀ ਫਿਰ ਝਾਕੀ ਸਮਾਜ 'ਚ ਗੱਲ ਉੱਠ ਰਹੀ ਹੈ, ਕਿਉਂ ਉੱਠ ਰਹੀ ਹੈ? ਪਹਿਲਾਂ ਸਾਡੇ ਨਾਲ ਡਿਸਕਸ ਕਰਦੇ, ਇਹ ਥੋੜ੍ਹੀ ਕਿ ਠਾਹ ਸੋਟਾ ਮਾਰ ਦੇਣਾ ਹਰ ਵਾਰੀ। ਇੱਦਾਂ ਦੇ ਫਿਰ ਅਸੀਂ ਰੋਡ ਤੇ ਆ ਜਾਵਾਂਗੇ, ਫਿਰ ਜਾਂ ਕੋਈ ਚੋਰੀਆਂ ਕਰੂਗਾ ਜਾਂ ਤੇ ਫਿਰ ਕੋਈ ਸ਼ਰਾਬਾਂ ਵੇਚੂਗਾ ਜਾਂ ਨਸ਼ੇ ਕਰੂਗਾ, ਫਿਰ ਉਹ ਮਾਹੌਲ ਖਰਾਬ ਹੋਊਗਾ, ਸਹੀ ਨਹੀਂ ਹੋਊਗਾ। ਆਪਾਂ ਇਸ ਕਰਕੇ ਬੇਨਤੀ ਉਹਨਾਂ ਨੂੰ ਵੀ ਕਰਦੇ ਹਾਂ ਕਿ ਜਾਂ ਸਾਡੇ 'ਚ ਕੋਈ ਗਲਤੀ, ਸਾਡੇ ਕਿਸੇ ਟੀਮ ਦੇ ਮੈਂਬਰ 'ਚੋਂ ਜਾਂ ਸਾਡੇ ਗਰੁੱਪ ਦੇ ਕਿਸੇ ਬੰਦੇ ਤੋਂ ਗਲਤੀ ਫੜਦੇ ਹੋ, ਪਹਿਲਾਂ ਸੋਨੂ ਸੁਦਾਮਾ ਜੀ ਨੂੰ ਫੋਨ ਕਰੋ ਜਾਂ ਸਾਨੂੰ ਕੰਟੈਕਟ ਕਰੋ, ਸਾਡੇ ਨੰਬਰ ਲਓ ਸਾਡੇ ਕੋਲ, ਅਸੀਂ ਨਾਲ ਉੱਥੇ ਖੜਾਂਗੇ। ਔਰ ਬੰਦਾ ਜੋ ਗਲਤ ਹੋਏਗਾ, ਅਸੀਂ ਤੁਹਾਡੇ ਨਾਲ ਜੁੱਟ ਹੋ ਕੇ ਉਹਦੇ ਨਾਲ ਕਾਰਵਾਈ ਕਰਵਾਵਾਂਗੇ, ਇਹ ਅਸੀਂ ਵਿਸ਼ਵਾਸ। ਮੈਂ ਅੱਜ ਹੁਣੇ ਡਿਸਕਸ ਹੋਇਆ, ਪਹਿਲਾਂ ਤਾਂ ਅਸੀਂ ਪਾਰਟੀ ਸਾਰੀ ਰਜਿਸਟਰ ਕਰਾਉਣ ਲੱਗੇ ਹਾਂ, ਆਈਡੀ ਕਾਰਡ ਬਣਨਗੇ, ਜਿਹੜੇ ਵੀ ਪ੍ਰੋਗਰਾਮ ਕਰ ਰਹੇ ਨੇ ਗਰੁੱਪ, ਉਹ ਮੇਨ ਬੰਦੇ ਦਾ ਜਿਹੜਾ ਇੱਕ ਛੋਟੀ ਪਾਸਪੋਰਟ ਸਾਈਜ਼ ਉਹਦੇ ਪ੍ਰਧਾਨ ਦੀ ਹੋਈ, ਜਿਹੜਾ ਲੀਡਰ ਹੋਏਗਾ, ਓਨਰ ਹੋਏਗਾ ਉਹਨਾਂ ਦਾ, ਬਾਕੀ ਜਿਹੜੇ ਗਰੁੱਪ ਮੈਂਬਰ ਨੇ ਉਹ ਰਜਿਸਟਰ ਜੇ ਕਾਰਡ ਬਕਾਇਦਾ ਗਲੇ ਵਿੱਚ ਹੋਣਗੇ, ਡਿਸਿਪਲਿਨ ਨਾਲ ਕੰਮ ਹੋਏਗਾ, ਮਰਿਆਦਾ ਦੇ ਨਾਲ ਕੰਮ, ਕਿਉਂਕਿ ਦੇਖੋ ਜੇ ਅਸੀਂ ਝਾਕੀਆਂ ਕਰਦੇ, ਅਸੀਂ ਕੋਈ ਰੱਬ ਨਹੀਂ ਬਣ ਗਏ। ਸਾਡਾ ਵੀ ਫਰਜ਼ ਬਣਦਾ, ਸਨਾਤਨੀ ਅਸੀਂ ਵੀ ਹਾਂ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਧਰਮ ਨੂੰ ਪਵਿੱਤਰਤਾ ਨਾਲ ਦਿਖਾਈਏ, ਸੁੰਦਰਤਾ ਨਾਲ ਦਿਖਾਈਏ। ਸਾਡੇ ਦੇਵੀ ਦੇਵਤੇ ਨੇ, ਕੋਈ ਮਖੌਲ ਨਹੀਂ ਹੈ। ਪਿੱਛੇ ਝਾਕੀਆਂ ਚੱਲਦੀਆਂ ਹੁੰਦੀਆਂ ਸੀ, ਸੁਦਾਮੇ ਦੀ ਝਾਕੀ ਚੱਲਦੀ ਸੀ, ਲੋਕੀ ਕਮੇਡੀਅਨ ਉਹ ਆਵਾਜ਼ਾਂ ਭਰਾਈਆਂ ਹੋਈਆਂ, ਉਹ ਝਾਕੀ ਨੂੰ ਅਸੀਂ ਬੰਦ ਕੀਤਾ, ਠੀਕ ਹੈ। ਪਿੱਛੇ ਜਿਹੇ ਮੈਂ ਝਾਕੀ ਕੀਤੀ ਸੀ ਇੱਕ ਸੁਦਾਮਾ ਜੀ ਦੀ, ਇੱਕ ਸਟੋਰੀ ਦਿਖਾਈ, ਮਿੱਤਰਤਾ ਹੈ ਉਹ ਸੁਦਾਮਾ ਜੀ ਦੀ, ਲੋਕਾਂ ਨੇ ਮਜ਼ਾਕ ਬਣਾਇਆ ਸੀ ਉਹਦਾ, ਅਸੀਂ ਉਹਨੂੰ ਠੀਕ ਕੀਤਾ, ਅੱਜ ਲੋਕ ਪਸੰਦ ਵੀ ਕਰ ਰਹੇ ਨੇ, ਠੀਕ ਹੈ ਜੀ। ਇਸ ਕਰਕੇ ਤੁਸੀਂ ਜਿੰਨੇ ਵੀ ਸਾਰੇ ਝਾਕੀ ਮੇਰੇ ਭਰਾ ਖੜ੍ਹੇ, ਇਹਨਾਂ ਨੂੰ ਮੈਂ ਫਿਰ ਬੇਨਤੀ ਕਰਦਾ, ਆਪਾਂ ਆਪਣਾ ਡਿਸਿਪਲਿਨ ਸਹੀ ਕਰੀਏ ਕਿ ਜਿਹੜਾ ਆਪਾਂ ਕਿਸੇ ਨੂੰ ਮੌਕਾ ਹੀ ਨਾ ਦਈਏ ਗੱਲ ਕਰਨ ਦਾ। ਜਾਂ ਸਾਡੇ 'ਚ ਕੋਈ ਵੀਕਨੈਸ ਹੈ ਤਾਂ ਹੀ ਸਾਡੇ ਤੇ ਮੁੱਦਾ ਉੱਠਦਾ ਹੈ।